ਸਾਹਿਬ ਬਠਿੰਡਾ ਸ਼੍ਰੀ ਦੀਪਕ ਪਾਰਕ ਜੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਬ ਡਿਵੀਜ਼ਨ ਤਲਵੰਡੀ ਸਾਬੋ ਵੱਲੋਂ ਅੱਜ ਥਾਣਾ ਰਾਮਾ ਦੇ ਏਰੀਏ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਬਦਨਾਮ ਤੇ ਮਾੜੇ ਅਨਸਰਾਂ ਦੇ ਘਰ ਜਿਹੜੀ ਹੈਗੀ ਹੈ ਰੇਡ ਕਰਦੇ ਹੋਏ ਕਾਸੋ ਆਪਰੇਸ਼ਨ ਚਲਾਇਆ ਗਿਆ ਸੀ, ਜਿਹਦੇ ਸਬੰਧ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਹੈ ਤਲਾਸ਼ੀ ਕੀਤੀ ਗਈ, ਸਰਚ ਕੀਤੀ ਗਈ ਤੇ ਇਹਨਾਂ ਦਾ ਜਿਹੜਾ ਹੈਗਾ ਵਹੀਕਲ ਵਗੈਰਾ ਜਿਹੜੇ ਹੈਗੇ ਆ, ਉਹ ਉਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਗਏ ਤੇ ਉਹਨਾਂ ਨੂੰ ਜਿਹੜਾ ਹੈਗਾ ਕਬਜ਼ੇ ਦੇ ਵਿੱਚ ਪੁਲਿਸ ਵਿੱਚ ਲਿਆ ਗਿਆ ਤੇ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਇਹਨਾਂ ਦੇ ਮੋਬਾਈਲ ਫੋਨ ਵੀ ਕਬਜ਼ੇ 'ਚ ਲਏ ਹੈਗੇ ਆ ਤੇ ਉਹਨਾਂ ਦੀ ਵੀ ਜਿਹੜੀ ਹੈਗੀ ਹੈ ਸਾਈਬਰ ਸੈੱਲ ਵੱਲੋਂ ਜਿਹੜੀ ਹੈਗੀ ਹੈ ਵੈਰੀਫਿਕੇਸ਼ਨ ਕਰਾਈ ਜਾਏਗੀ ਤੇ ਉਹਦੇ ਵਿੱਚ ਜੇ ਕੋਈ ਸ਼ੱਕੀ ਚੀਜ਼ ਪਾਈ ਜਾਂਦੀ ਹੈ ਤਾਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਇਸ ਤੋਂ ਇਲਾਵਾ ਜਿਹੜੇ ਵਹੀਕਲ ਇਹਨਾਂ ਦੇ ਪਾਸੋਂ ਬਰਾਮਦ ਹੋਏ ਆ, ਉਹਨਾਂ ਵਿੱਚੋਂ ਜਿਹੜੇ ਵਹੀਕਲਾਂ ਦੇ ਕਾਗਜ਼ਾਤ ਵਗੈਰਾ ਦਿਖਾ ਦੇਣਗੇ ਤੇ ਉਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਕੇ, ਵੈਰੀਫਾਈ ਕਰਕੇ ਛੱਡਿਆ ਜਾਏਗਾ ਤੇ ਬਾਕੀ ਜਿਹੜੇ ਹੈਗੇ ਆ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਜਿਹੜੀ ਹੈਗੀ ਹੈ, ਜੇ ਉਹ ਸ਼ੱਕੀ ਹੋਏ ਤਾਂ ਉਹਨਾਂ ਤੇ ਜਿਹੜੀ ਹੈਗੀ ਹੈ ਤੇ ਇਹਨਾਂ ਵਿਅਕਤੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਇਹ ਮਾਨਯੋਗ SSP ਸਾਹਿਬ ਦਾ ਸਾਡੇ ਜਿਹੜਾ ਹੈਗਾ ਹੁਕਮ ਹੈਗਾ ਵੀ ਇੱਥੇ ਵੱਖ-ਵੱਖ ਸਬ ਡਿਵੀਜ਼ਨਾਂ ਦੇ ਵਿੱਚ ਜਿਹੜੇ ਹੈਗੇ ਆ ਇਹ ਕਾਸੋ ਆਪਰੇਸ਼ਨ ਚਲਾਏ ਜਾਣ ਤੇ ਇਹ ਕਾਸੋ ਆਪਰੇਸ਼ਨ ਦੇ ਅਧੀਨ ਮਾੜੇ ਅਨਸਰਾਂ ਤੇ ਜਿਹੜੀਆਂ ਹੈ ਰੇਡਾਂ ਕੀਤੀਆਂ ਜਾਣ ਤੇ ਉਹਨਾਂ ਦਾ ਜਿਹੜਾ ਹੈਗਾ ਵੈਰੀਫਿਕੇਸ਼ਨ ਵਗੈਰਾ ਜਿਹੜੀ ਹੈ ਕੀਤੀ ਜਾਵੇ ਤੇ ਜੇ ਉਹਨਾਂ ਤੋਂ ਕੋਈ ਨਸ਼ੀਲੀ ਵਸਤੂ ਮਿਲਦੀ ਹੈ ਤਾਂ ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।